ਫਿਰ ਸ਼ਾਮੀ ਸਾਢੇ ਕੁ ਸੱਤ ਵਜੇ ਅਸੀਂ ਪੈਲਸ ਵਿੱਚੋਂ ਘਰ ਪਹੁੰਚ ਗਏ। ਘਰ ਪਹੁੰਚ ਕੇ ਵਿਦਾਈ ਦੀਆਂ ਰਸਮਾਂ ਸ਼ੁਰੂ ਹੋ ਗਈਆਂ। ਅੱਠ ਵਜੇ ਤੱਕ ਮੇਰੀ ਡੋਲੀ ਤੁਰ ਗਈ। ਉਹ ਸਮਾਂ ਬਹੁਤ ਭਾਵੁਕ ਸੀ। ਮੈਂ ਬਹੁਤ ਰੋਈ। ਇਹ ਸਮਾਂ ਮੇਰੇ ਹੀ ਲਈ ਨਹੀਂ, ਹਰੇਕ ਕੁੜੀ ਲਈ ਇੱਦਾਂ ਹੀ ਭਾਵੁਕ ਹੁੰਦਾ ਹੈ, ਕਿਉਂਕਿ ਸੌਖਾ ਨਹੀਂ ਹੁੰਦਾ ਆਪਣਾ ਪਰਿਵਾਰ ਛੱਡ ਕੇ ਨਵੀਂ ਥਾਂ ਨਵੇਂ ਪਰਿਵਾਰ ਵਿੱਚ ਜਾਣਾ। ਫਿਰ ਸਾਢੇ ਕੁ ਅੱਠ ਵਜੇ ਮੇਰੀ ਡੋਲੀ ਮੇਰੇ ਸਹੁਰੇ ਘਰ ਪਹੁੰਚ ਗਈ। ਸਾਨੂੰ ਦੋਨਾਂ ਜੀਆਂ ਨੂੰ ਗੱਡੀ ਵਿੱਚੋਂ ਸ਼ਗਨ ਦੇ ਕੇ ਬਾਹਰ ਕੱਢਿਆ ਤੇ ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਤੇ ਸਾਡਾ ਮੱਥਾ ਟਿਕਾਇਆ ਤੇ ਫਿਰ ਘਰ ਲਿਜਾ ਕੇ ਮੇਰੀ ਸੱਸ ਨੇ ਸਾਡੇ ਤੋਂ ਪਾਣੀ ਵਾਰਿਆ, ਸਾਨੂੰ ਅੰਦਰ ਬਿਠਾ ਦਿੱਤਾ। ਮੇਰੀ ਸਿਹਤ ਅਜੇ ਵੀ ਠੀਕ ਨਹੀਂ ਸੀ, ਇਸ ਲਈ ਮੈਂ ਖਿਚੜੀ ਖਾਧੀ ਤੇ ਦਵਾਈ ਖਾ ਕੇ ਲੇਟ ਗਈ। ਅਗਲੀ ਸਵੇਰ ਮੇਰੇ ਘਰਦਿਆਂ ਨੇ ਵਿਹੜਾ ਦੇਖਣ ਆਉਣਾ ਸੀ ਦਾਜ ਦਾ ਸਮਾਨ ਲੈ ਕੇ। ਅਸੀਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਠੇਰੇ ਪੂਜਣ ਲਈ ਚਲੇ ਗਏ ਤੇ ਮੇਰੇ ਘਰਦਿਆਂ ਦੇ ਆਉਣ ਤੋਂ ਪਹਿਲਾਂ ਹੀ ਅਸੀਂ ਵਾਪਸ ਆ ਗਏ। ਬਾਰਾਂ ਕੁ ਵਜੇ ਤੱਕ ਮੇਰੇ ਘਰ ਦੇ ਵੀ ਆ ਗਏ। ਅਸੀਂ ਇੱਕ ਦੂਜੇ ਨਾਲ ਮਿਲ ਕੇ ਬਹੁਤ ਖੁਸ਼ ਹੋਏ, ਕਾਫੀ ਗੱਲਾਂ ਬਾਤਾਂ ਕੀਤੀਆਂ। ਫਿਰ ਚਾਹ ਪਾਣੀ ਪੀ ਕੇ ਮੇਰੇ ਘਰਦਿਆਂ ਵੱਲੋਂ ਲਿਆਂਦਾ ਸਮਾਨ ਸਾਰੇ ਰਿਸ਼ਤੇਦਾਰਾਂ ਤੇ ਪਿੰਡ ਦੇ ਲੋਕਾਂ ਨੂੰ ਦਿਖਾਇਆ ਗਿਆ। ਅਜੇ ਜੋ ਸੂਟ ਜਿਸ ਜਿਸ ਲਈ ਲੈ ਕੇ ਆਏ ਸੀ, ਸਭ ਨੂੰ ਸਤਿਕਾਰ ਵਜੋਂ ਦਿੱਤੇ ਗਏ। ਮੇਰੇ ਘਰਦਿਆਂ ਨੇ ਮੇਰੇ ਘਰ ਵਾਲੇ ਨੂੰ ਸੋਨੇ ਦੀ ਚੈਨ, ਰਿੰਗ ਪਾਈ ਤੇ ਸਹੁਰਾ ਸਾਹਿਬ ਨੂੰ ਵੀ ਸੋਨੇ ਦੀ ਰਿੰਗ ਤੇ ਸੱਸ ਨੂੰ ਸੋਨੇ ਦੀਆਂ ਬਾਲੀਆਂ ਪਾਈਆਂ ਤੇ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਸੋਨੇ ਦਾ ਸੈੱਟ ਪਾਇਆ ਤੇ ਇੱਕ ਸੋਨੇ ਦਾ ਕੋਕਾ। ਇਹਨਾਂ ਰਸਮਾਂ ਤੋਂ ਬਾਅਦ ਸਭ ਨੇ ਰੋਟੀ ਖਾਧੀ ਤੇ ਥੋੜ੍ਹੇ ਸਮੇਂ ਬਾਅਦ ਸਭ ਚਲੇ ਗਏ। ਮੇਰੀ ਸਿਹਤ ਹੋਰ ਵੀ ਜ਼ਿਆਦਾ ਖਰਾਬ ਹੋ ਗਈ ਸੀ। ਫਿਰ ਮੇਰਾ ਘਰ ਵਾਲਾ ਮੈਨੂੰ ਉਸੇ ਵੇਲੇ ਡਾਕਟਰ ਕੋਲ ਲੈ ਕੇ ਗਿਆ। ਉਹਨਾਂ ਨੇ ਮੇਰੇ ਬੋਤਲਾਂ, ਮਤਲਬ ਕਿ ਡਰਿਪ ਲਗਾਈਆਂ, ਜਿਸ ਤੋਂ ਬਾਅਦ ਅਸੀਂ ਸ਼ਾਮ ਨੂੰ ਘਰ ਆ ਗਏ ਤੇ ਜਾਂਦੇ ਹੀ ਮੇਰੀ ਸੱਸ ਨੇ ਜੋ ਉਹਨਾਂ ਵੱਲੋਂ ਮੈਨੂੰ ਸੈੱਟ ਪਾਇਆ ਸੀ, ਉਹ ਵਾਪਸ ਲੈ ਲਿਆ। ਮੈਂ ਬਿਨਾਂ ਕੁਝ ਕਹੇ ਵਾਪਸ ਕਰ ਦਿੱਤਾ। ਫਿਰ ਅਗਲੀ ਸਵੇਰ ਮੇਰੇ ਸੱਸ ਤੇ ਨਨਾਣ ਨੇ ਮੈਨੂੰ ਉਹਨਾਂ ਵੱਲੋਂ ਲਿਆ ਸਮਾਨ ਦਿੱਤਾ, ਜਿਸ ਵਿੱਚ ਸਿਰਫ ਦੋ ਸੂਟ, ਮੇਕਅਪ ਦਾ ਸਮਾਨ ਤੇ ਇੱਕ ਪਰਸ ਤੇ ਜੁੱਤੀ ਦਾ ਜੋੜਾ ਸੀ। ਫਿਰ ਥੋੜ੍ਹੇ ਦਿਨਾਂ ਤੱਕ ਅਸੀਂ ਛੱਲੇ ਮੁੰਦੀਆਂ ਲੈ ਕੇ ਜਾਣਾ ਸੀ ਤੇ ਮੈਂ ਉਸ ਦਿਨ ਸਹੁਰਿਆਂ ਵਾਲਾ ਸੂਟ ਪਾਉਣਾ ਸੀ, ਜੋ ਕਿ ਇੱਕ ਰਿਵਾਜ ਹੁੰਦਾ ਹੈ। ਪਰ ਮੇਰੇ ਸਹੁਰਿਆਂ ਨੇ ਤਾਂ ਮੇਰੇ ਲਈ ਸੂਟ ਹੀ ਦੋ ਲਏ। ਮੈਂ ਆਪਣੇ ਲਿਆਂਦੇ ਸੂਟ ਉਸ ਦਿਨ ਲਈ ਨਹੀਂ ਸੀ ਪਾ ਸਕਦੀ। ਮੇਰੇ ਘਰਦਿਆਂ ਨੇ ਮੇਰੀਆਂ ਬਰੀਆਂ ਕੀਤੀਆਂ। ਇਸ ਬਾਰੇ ਮੈਨੂੰ ਮੇਰੇ ਘਰ ਵਾਲੇ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਮੈਨੂੰ ਇੱਕ ਸੂਟ ਲਿਆ ਕੇ ਦਿੱਤਾ। ਮੈਂ ਬਹੁਤ ਖੁਸ਼ ਹੋਈ ਕਿ ਮੇਰਾ ਘਰ ਵਾਲਾ ਮੈਨੂੰ ਸਮਝਣ ਵਾਲਾ ਮਿਲਿਆ ਹੈ। ਇਹ ਉਹ ਦਿਨ ਸੀ ਜਿਸ ਦਿਨ ਤੋਂ ਮੇਰੇ ਸਹੁਰੇ ਆਪਣਾ ਰੰਗ ਦਿਖਾਉਣ ਲੱਗੇ। ਮੇਰੇ ਸਹੁਰਾ ਸਾਹਿਬ ਇਸ ਗੱਲ ਤੋਂ ਅਣਜਾਣ ਸਨ। ਉਹ ਬਹੁਤ ਚੰਗੇ ਇਨਸਾਨ ਸਨ, ਪਰ ਮੇਰੀਆਂ ਨਨਾਣਾਂ ਤੇ ਸੱਸ ਬਹੁਤ ਤੇਜ਼ ਸੀ। ਘਰ ਵਾਲੇ ਵੱਲੋਂ ਲਿਆਂਦਾ ਸੂਟ ਸਿਲਕ ਦਾ ਸੀ, ਜਿਸ ਲਈ ਲਾਈਨਿੰਗ ਲੱਗਣੀ ਸੀ। ਜਦੋਂ ਮੈਂ ਆਪਣੇ ਘਰ ਵਾਲੇ ਨੂੰ ਲਾਈਨਿੰਗ ਦਾ ਕਿਹਾ ਤਾਂ ਮੇਰੀ ਨਨਾਣ ਕਹਿੰਦੀ, ਆਪਣੇ ਭਰਾ ਤੋਂ ਮੰਗਾ। ਇਹ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ ਕਿ ਦੀਦੀ ਕੀ ਕਹਿ ਰਹੇ ਨੇ ਤੇ ਉਹਨਾਂ ਦੇ ਕਹਿਣ ਦਾ ਤਰੀਕਾ ਵੀ ਬਹੁਤ ਹੀ ਅਜੀਬ ਜਿਹਾ ਸੀ। ਮੈਂ ਉੱਠ ਕੇ ਆਪਣੇ ਅੰਦਰ ਨੂੰ ਚਲੀ ਗਈ ਤੇ ਬਹੁਤ ਰੋਈ। ਅਜੇ ਮੈਨੂੰ ਇਸ ਘਰ 'ਚ ਆਈ ਨੂੰ ਤਿੰਨ ਦਿਨ ਹੀ ਹੋਏ ਨੇ ਤੇ ਆ ਕੀ ਆ ਕੀ ਹੋ ਗਿਆ। ਮੈਂ ਕਿਸੇ ਨੂੰ ਕੁਝ ਨਹੀਂ ਕਿਹਾ। ਮੇਰੇ ਘਰ ਵਾਲੇ ਨੇ ਮੈਨੂੰ ਲਾਈਨਿੰਗ ਲਿਆ ਦਿੱਤੀ ਤੇ ਫਿਰ ਮੈਂ ਖੁਦ ਸੂਟ ਸੀਤਾ। ਅਗਲੇ ਦਿਨ ਹੀ ਮੈਨੂੰ ਕੰਮ ਤੇ ਲਾ ਦਿੱਤਾ ਤੇ ਮੈਂ ਰਸਮ ਵਜੋਂ ਖੀਰ ਬਣਾਈ, ਜਿਸ ਵਿੱਚ ਮੈਨੂੰ ਮੇਰੇ ਸਹੁਰੇ ਨੇ ਮੈਨੂੰ ਦੋ ਸੌ ਰੁਪਏ ਸ਼ਗਨ ਦਿੱਤਾ ਤੇ ਮੇਰੀਆਂ ਨਨਾਣਾਂ ਤੇ ਸੱਸ ਮੈਨੂੰ ਕਹਿਣ ਲੱਗੀਆਂ ਕਿ ਸਾਨੂੰ ਤਿੰਨਾਂ ਭੈਣਾਂ ਨੂੰ ਤੇਰਾ ਸ਼ਗਨ ਦੇਣ ਦਾ ਬਣਦਾ ਹੈ। ਆਪ ਸ਼ਗਨ ਦੀ ਦੇਣ ਦੀ ਬਜਾਏ ਮੈਂ ਕੁਝ ਨਾ ਕਿਹਾ ਤੇ ਪੰਜ ਸੌ ਰੁਪਏ ਦੇ ਦਿੱਤੇ। ਥੋੜ੍ਹੇ ਦਿਨਾਂ ਬਾਅਦ ਅਸੀਂ ਛੱਲੇ ਮੁੰਦੀਆਂ ਲੈ ਕੇ ਮੇਰੇ ਘਰ ਗਏ, ਜਿਸ ਵਿੱਚ ਸਾਡੇ ਕਾਫੀ ਰਿਸ਼ਤੇਦਾਰ ਵੀ ਆਏ ਹੋਏ ਸੀ। ਜਾਂਦੇ ਹੀ ਸਾਰਿਆਂ ਨੇ ਕੋਲਡ ਡਰਿੰਕ ਪੀਤਾ ਤੇ ਨਾਲ ਹੀ ਚਾਹ ਪਾਣੀ ਪੀਤਾ, ਜਿਸ ਤੋਂ ਬਾਅਦ ਸਾਲੀਆਂ ਦਾ ਮਜ਼ਾਕ ਸ਼ੁਰੂ ਹੋ ਗਿਆ। ਛੰਨਾ ਚੱਕਿਆ ਗਿਆ ਤੇ ਮੇਰੇ ਘਰ ਵਾਲੇ ਨੇ ਮੇਰੀ ਭੈਣ ਤੇ ਸਹੇਲੀਆਂ ਨੂੰ ਇੱਕੀ ਸੌ ਰੁਪਏ ਸ਼ਗਨ ਦਿੱਤਾ। ਫਿਰ ਜੋ ਰਸਮ ਹੋਣੀ ਸੀ ਉਹ ਕਰਨ ਤੋਂ ਬਾਅਦ ਸਭ ਨੇ ਰੋਟੀ ਖਾਧੀ ਤੇ ਖੂਬ ਗੱਲਾਂ ਕੀਤੀਆਂ ਤੇ ਪੰਜ ਕੁ ਵਜੇ ਅਸੀਂ ਵਾਪਸ ਘਰ ਆ ਗਏ। ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ।